ਸੰਬਰਾਲਾ ਦੇ ਪਿੰਡ ਸਲੋਦੀ ਦੀ ਨੌਜਵਾਨ ਦੀ ਇਟਲੀ ਦੇ ਵਿੱਚ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ ਪਰਮਵੀਰ ਸਿੰਘ ਪਿੰਡ ਸਲੋਦੀ ਡੇਢ ਮਹੀਨਾ ਪਹਿਲਾਂ ਰੋਜ਼ੀ-ਰੋਟੀ ਕਮਾਉਣ ਦੇ ਲਈ ਇਟਲੀ ਗਿਆ ਸੀ ਅਤੇ ਉਸਦੇ ਪਰਿਵਾਰ ਵਾਲਿਆਂ ਨੇ ਦੱਸਿਆ ਹੈ ਕਿ ਪਰਮਵੀਰ ਸਿੰਘ ਰੋਜ਼ਾਨਾ ਦੀ ਤਰ੍ਹਾਂ ਆਪਣੀ ਡਿਊਟੀ ਤੇ ਜਾ ਰਿਹਾ ਸੀ ਜਦੋਂ ਉਹ ਆਪਣੇ ਤਿੰਨ ਹੋਰ ਦੋਸਤਾਂ ਦੇ ਨਾਲ ਸਾਈਕਲ ਤੇ ਸੜਕ ਪਾਰ ਕਰ ਰਿਹਾ ਸੀ ਕਿ ਅਚਾਨਕ ਇੱਕ ਤੇਜ਼ ਅਫਤਾਰ ਗੱਡੀ ਨੇ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਜਿਸ ਦੇ ਦਾਲ ਉਸਦੀ ਮੌਕੇ ਤੇ ਹੀ ਮੌਤ ਹੋ ਗਈ ਪਰਿਵਾਰ ਨੇ ਆਪਣੇ ਪੁੱਤਰ ਪਰਮਵੀਰ ਸਿੰਘ ਦੀ ਮਰਤਕ ਧੇਨ ਨੂੰ ਜਲਦ ਤੋਂ ਜਲਦ ਭਾਰਤ ਲਿਆਉਣ ਦੇ ਲਈ ਸਰਕਾਰ ਅੱਗੇ ਬੁਹਾਰ ਲਗਾਈ ਹੈ ਸੁਦਰ ਸਿੰਘ ਜਿਸ ਕਹਿੰਦੇ ਸੀ ਬਹੁਤ ਲੱਖ ਬੱਚਾ ਸੀ ਸਾਡਾ ਕਿਟੇ ਡੇਡ ਤੇ ਵੀ ਨਾ ਫਲਾਉਨ ਹੂ ਚਾਨ ਨਾ ਬਾਤੇ ਗਈ ਸੀ ਸਾਰੇ ਕੁਝੀ ਕੁਝੀ ਛੱਡ ਕੇ ਤੇ ਕੱਲ ਸਾਨੂੰ ਜੇ ਕੋ ਪਤਾ ਲੱਗਿਆ ਸੋ ਸੋ ਬਕੇ ਤੂੰ ਕਦੀ ਕਦੀ ਜ਼ਾਲੇ ਸਰਤੇ ਪਈ ਨਾ ਟੇ ਪਰ ਪਾਰੂ ਪਾਵਾਂ ਕਰਤਾ ਪੀ ਆਖੀ ਬੜੀ ਕਦੋਂ ਗੱਲ ਹੋਈ ਏ ਤੁਹਾਡੀ ਮੇਰੀ ਐ ਤਾਂ ਪਾਰਲੇ ਤੇ ਇੱਕ ਦਿਨ ਪਹਿਲਾਂ ਉਹ ਰਾਵਣ ਤੋਂ ਪਹਿਲਾਂ ਹੋਈ ਏ ਕੋਚ ਸੀਗਾ ਉਸਨੇ ਡਰ ਗਿਆ ਬਹੁਤ ਕੋਸਤੀ ਕੋਈ ਤੱਕ ਨਹੀਂ ਪਹੁੰਚੀ ਕੰਬਦੇ ਜਾ ਰਿਹਾ ਸੀਗਾ ਕੰਬਦੇ ਜਾਂਦੇ ਜਾ ਰੋਡ ਕ੍ਰੋਸ ਕਰਨ ਲੱਗਿਆ ਗੱਡੀ ਦੀ ਲਪੇੜ ਤੇ ਵਿੱਚ ਆ ਗਿਆ ਇਹਦੇ ਹੁਣ ਡਟਵਾਣੇ ਤੇ ਫੋਟੋ ਆਈ ਪੇਚੀਆਂ ਨੇ ਉਹਨਾਂ ਨੇ ਸਰਕਾਰ ਨੂੰ ਸੀਪੀਲ ਕਰਨਾ ਚਾਹੀਦਾ ਕਿ ਜਿਹੜੇ ਉਹਦਾ ਪ੍ਰੋਸੈਸਿੰਗ ਆ ਬੋਡੀ ਲੈੰਡਰ ਬੋਡੀ ਲੈੰਡਰ ਕਲੀਅਰ ਸਿਟੀ ਹੋਵੇ ਅਸੀਂ ਇਹ ਕਹਿ ਰਹੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਚੁੱਕਾ ਹੁਣ ਅਸੀਂ ਆਵੇ ਪਿੱਛੇ ਦਾ ਬਹੁਤ ਦੇਖਿਆ ਸਰਕਾਰ ਤੇ ਅਪੀਲ ਕਰ ਕਿ ਸਾਡੇ ਪੁੱਛਦੇ ਸੀ ਮਾਤਾ ਸੀ ਕਾਰਨਾ ਹੀ ਹੋਈ ਆ ਇਹ ਕੰਮ ਤੇ ਜਾ ਰਿਹਾ ਤੇ ਤੇ ਪਿੱਛੋਂ ਗੱਡੀ ਨੇ ਵੇਡ ਮਾਰੀ ਨੇ ਕਿੰਨੇ ਚਿਰ ਪਹਿਲਾਂ ਵਿਆਹ ਸੀ ਡੇਢ ਮਹੀਨਾ ਹੋ ਗਿਆ ਜੀ ਉਮਰ ਕਿੰਨੀ ਕੀਤੀ ਬੱਚੀ ਦੀ ਉਮਰ 23 ਸਾਲ ਦੇ ਲਗਭਗ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਜਿਹੜਾ ਉਹਨਾਂ ਨੂੰ ਬੋਡੀ ਲੈਣ ਦੇ ਵਿੱਚ ਪ੍ਰੋਸੈਸਸ ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ ਲਾਸਟ ਟਾਈਮ ਕਦੋਂ ਉਹਦਾ ਫੋਨ ਵਗੈਰਾ ਕਦੋਂ ਗੱਲ ਹੋਈ ਸੀ ਇੱਕ ਦਿਨ ਪਹਿਲਾਂ ਹੋਈ ਆ ਜੀ ਕੀ ਕਹਿੰਦਾ ਸੀ ਕੁਛ ਸੀਗਾ ਬਾਰੇ ਬਾਹਰ ਨੂੰ ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ ਹਾਂ ਜੀ ਕੋਈ ਗੱਲ ਬਾਤ ਨਹੀਂ ਜੀ ਹਾਂ ਜੀ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਹੋਣੇ ਨੇ ਦੋ ਭਤੀਜੇ ਦੀ ਇੱਕ ਭਤੀਜਾ ਬਾਹਰ ਚਲ ਗਿਆ ਤੇ ਇੱਕ ਇੱਥੇ ਆ ਜੀ ਦੂਜਾ ਉਹ ਕਿਹੜੀ ਕੰਟਰੀ ਚ ਉਹ ਤਾਂ ਹੀ ਖੇਤੀਬਾੜੀ ਕਰਦਾ ਹੀ ਹੈ ਅੱਛਾ ਹਾਂ ਜੀ ਇਹ ਕਿੰਨਾ ਸਮਾਂ ਪਹਿਲਾਂ ਗਿਆ ਸੀ ਇੱਕ ਡੇਢ ਕਿ ਮਹੀਨੇ ਦੇ ਲਗਭਗ ਜੀ ਅੱਛਾ ਹਾਂ ਜੀ ਕਿ ਪਰਿਵਾਰ ਚ ਕੋਣ ਕੋਣ ਕਰਨਾ ਦੋ ਭਰਾ ਸੀ ਜੇ ਹੋਰ ਕੋਣ ਕਣ ਪਰਿਵਾਰ ਦੇ ਇੱਕ ਡੈਡੀ ਆ ਕੇ ਦਾ ਇੱਕ ਮੰਮੀ ਆ ਇੱਕ ਭਰਾ ਜੀ ਤੇ ਬਬੜੀ ਵਗੈਰਾ ਸਭ ਹੁੰਦਾ ਪਰ ਮੈਂ ਤਾਂ ਕਹਿੰਦਾ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ ਹਾਂਜੀ ਮੈਂ ਸਾਬਕਾ ਸਰਪੰਚ ਲੋਬੀ ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿਹੜੀ ਪਿੰਡ ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ ਤੇ ਜਦੋਂ ਇਟਲੀ ਤੇ ਆਪਣੇ ਕੰਮ ਲਈ ਸਵੇਰੇ ਸਾਈਕਲ ਤੇ ਜਾ ਰਿਹਾ ਸੀਗਾ ਇੱਕ ਤੇਜ਼ ਰਫਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਦੀ ਮੌਕੇ ਤੇ ਹੀ ਮੌਤ ਹੋ ਗਈ। ਰੋਜ਼ੀ ਰੋਟੀ ਦੀ ਤਲਾਸ਼ ਚ ਗਿਆ ਸੀਗਾ। ਹਾਂਜੀ ਆਪਣੇ ਘਰੋਂ ਇੱਥੋਂ ਕੰਮ ਕਰਨ ਵਾਸਤੇ ਗਿਆ ਸੀਗਾ। ਜ਼ਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੱਟ ਕਰਾਂ ਜੀ। ਵੀ ਪਰ 1.5 ਮਹੀਨੇ ਵਿੱਚ ਵਿਚਾਰੇ ਦੀ ਮੌਤ ਹੋ ਗਈ। ਅਸੀਂ ਸਰਕਾਰ ਨੂੰ ਕੀ ਪੀਲਤਾ ਮਤ ਉਹ ਜਿਹੜੀ ਉਹਦੇ ਡੈੱਡ ਬੋਡੀ ਆ। ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਆਂ, ਅਪੀਲ ਕਰਦੇ ਆਂ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ ਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ ਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ। ਹੋਇਆ ਕਦੋਂ ਹੈ? ਇਹ ਵੀ ਜੀ ਕੱਲ 12:00 ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਤੇ ਸਾਨੂੰ ਇੱਥੇ 4:00 ਵਜੇ ਪਤਾ ਲੱਗਿਆ ਜੀ। ਇਹ ਦਰਘਟਨਾ ਹੋ ਗਈ ਉੱਥੇ ਉਹਦੀ ਮੌਤ ਹੀ ਮੌਤ ਹੋ ਗਈ